ਉਹ ਫ੍ਰੀ ਵਿੱਚ ਜਿੱਤਣ, ਫ੍ਰੀ 'ਚ ਲੋਕਾਂ ਦੇ ਕੰਮ ਕਰਨ, ਮੈਂ ਕਹਿੰਦਾ ਕਿਆ ਕਿਆ ਬਾਤ ਹੋ ਜਾਣੀ ਹੈ। ਤੁਸੀਂ ਦੇਖੋ ਤਾਂ ਸਹੀ, ਇਹ ਗੱਲ 'ਚ ਸਕੂਨ ਕਿੰਨਾ ਮਿਲਦਾ ਵੀ ਫ੍ਰੀ 'ਚ ਯਾਰ ਬੰਦਾ ਯਾਰ ਸਾਡੇ ਲਈ ਜਿੱਤ ਗਿਆ, ਫ੍ਰੀ 'ਚ ਲੋਕੀ ਕੰਮ ਕਰ ਰਹੇ। ਫਿਰ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਉੱਨੀ ਦੇ ਦੌਰਾਨ ਮੈਨੂੰ ਡਿਸਟ੍ਰਿਕਟ ਯੂਥ ਪ੍ਰੈਜ਼ੀਡੈਂਟ ਲਗਾਇਆ ਗਿਆ ਆਪਣੀ ਪਾਰਟੀ ਵੱਲੋਂ ਤੇ ਮੈਂ ਉਹ ਵੀ ਆਪਣੀ ਬਖੂਬੀ ਆਪਣੀ ਸੇਵਾ ਨਿਭਾਈ। ਫਿਰ ਉਸ ਤੋਂ ਬਾਅਦ ਪਾਰਟੀ ਤੋਂ ਫਿਰ ਮੈਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਟਿਕਟ ਤੋਂ ਲੜਾਇਆ ਗਿਆ।
ਜੇ ਤੁਸੀਂ ਉਮੀਦਵਾਰ ਹੋ, ਬਾਕੀ ਵੀ ਵੱਡੀਆਂ ਪਾਰਟੀਆਂ ਦੇ ਉਮੀਦਵਾਰ ਨੇ, ਲੋਕ ਤੁਹਾਨੂੰ ਵੋਟ ਪਾਣ, ਤਾਂ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਤੁਹਾਨੂੰ ਬਾਕੀ ਉਮੀਦਵਾਰਾਂ ਨਾਲੋਂ ਤੁਹਾਨੂੰ ਵੱਖ ਕਰਦੀ ਹੈ?
ਹਾਂ।
Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਲੋਕ ਸਭਾ ਚੋਣਾਂ ਚੱਲਦੀਆਂ ਪਈਆਂ ਨੇ। ਲੋਕ ਸਭਾ ਚੋਣਾਂ ਦੇ ਵਿੱਚ ਵੱਖ-ਵੱਖ ਉਮੀਦਵਾਰ ਨੇ ਜਿਹੜੇ ਆਪਣਾ ਪ੍ਰਚਾਰ ਕਰਦੇ ਪਏ ਨੇ, ਪਾਰਟੀ ਦਾ ਪ੍ਰਚਾਰ ਕਰਦੇ ਪਏ ਨੇ, ਚੋਣਾਂ ਜਿੱਤਣ ਦੇ ਲਈ ਮੈਦਾਨਾਂ ਦੇ ਵਿੱਚ ਉਤਰੇ ਹੋਏ ਨੇ। ਇਸੇ ਦੇ ਇਸੇ ਕੜੀ ਦੇ ਵਿੱਚ ਸਾਡੇ ਨਾਲ ਇਸ ਵਕਤ ਸਿਮਰਨਦੀਪ ਸਿੰਘ ਮੌਜੂਦ ਹੈ, ਆਜ਼ਾਦ ਉਮੀਦਵਾਰ ਨੇ, ਆਜ਼ਾਦ ਚੋਣਾਂ ਲੜਦੇ ਪਏ ਨੇ ਲੁਧਿਆਣਾ ਲੋਕ ਸਭਾ ਸੀਟ ਤੋਂ। ਗੱਲਬਾਤ ਕਰਾਂਗੇ ਸਿਮਰਨਦੀਪ ਸਿੰਘ ਨਾਲ, ਕਿਸ ਤਰ੍ਹਾਂ ਉਹਨਾਂ ਨੇ ਮਨ ਬਣਾਇਆ ਚੋਣਾਂ ਲੜਨ ਦਾ, ਕਿੱਥੋਂ ਉਹਨਾਂ ਨੂੰ ਪ੍ਰੇਰਣਾ ਮਿਲੀ ਹੈ ਤੇ ਕਿਉਂ ਚੋਣਾਂ ਲੜ ਰਹੇ ਪਏ ਨੇ ਉਹ ਆਜ਼ਾਦ। ਸਤਿ ਸ਼੍ਰੀ ਅਕਾਲ ਸਿਮਰਨਦੀਪ ਸਿੰਘ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਸਭ ਦਾ ਸਵਾਗਤ ਕਰਦਾ ਵੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵੱਲ ਧਿਆਨ ਕੇਂਦਰਿਤ ਕੀਤਾ, ਬੜਾ ਅੱਛਾ ਲੱਗਿਆ।
ਜੀ।
ਮੈਂ ਪਹਿਲੀ ਇਲੈਕਸ਼ਨ ਨਹੀਂ ਲੜ ਰਿਹਾ, ਮੇਰੀ ਚੌਥੀ ਇਲੈਕਸ਼ਨ ਹੈ ਜੀਵਨ ਦੀ ਔਰ ਮੈਨੂੰ ਇਹ ਪ੍ਰੇਰਨਾ ਇੱਦਾਂ ਮਿਲੀ ਵੀ ਮੈਂ ਕਹਿੰਦਾ ਵੀ ਆਮ ਘਰਾਂ ਦੇ ਬੱਚੇ ਇਲੈਕਸ਼ਨ ਕਿਉਂ ਨਹੀਂ ਲੜ ਸਕਦੇ?
ਜੀ।
ਸਾਡਾ ਵੀ ਵੋਟ ਪਾਉਣ ਦਾ ਵੀ ਰਾਈਟ ਹੈ ਤੇ ਵੋਟਾਂ ਖੜਨ ਦਾ ਵੀ ਰਾਈਟ ਸਾਡਾ ਹੀ ਹੈ।
ਜੀ।
ਠੀਕ ਹੈ ਜੀ। ਲੀਡਰਾਂ ਦੇ ਬੱਚੇ ਕਿਉਂ ਲੀਡਰ ਬਣਨ ਵੀ? ਸਾਡੇ ਬੱਚੇ ਵੀ ਲੀਡਰ ਨੇ, ਸਾਡੇ ਵਿੱਚ ਹੀ ਕੁਆਲਿਟੀਆਂ ਨੇ। ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ ਔਰ ਮੇਰਾ ਨਾਅਰਾ ਹੈ, ਅਸੀਂ ਨਹੀਂ ਵੰਡਣੇ ਪੈਸੇ, ਨਸ਼ੇ, ਸ਼ਰਾਬ, ਅਸੀਂ ਬਚਾਉਣਾ ਆਪਣਾ ਭਾਰਤ ਤੇ ਪੰਜਾਬ।
ਬਿਲਕੁਲ। ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਪਹਿਲਾਂ ਤਿੰਨ ਚੋਣਾਂ ਲੜ ਚੁੱਕੇ ਹੋ। ਤਿੰਨ ਚੋਣਾਂ ਜਿਹੜੀਆਂ ਪਹਿਲਾਂ ਤੁਸੀਂ ਲੜੀਆਂ, ਕਿੱਥੋਂ ਕਿੱਥੋਂ ਲੜੀਆਂ, ਕਿਸ ਸਮੇਂ 'ਚ ਲੜੀਆਂ?
ਜੀ, ਦੋ ਹਜ਼ਾਰ ਅਠਾਰਾਂ 'ਚ ਮੈਂ ਸ਼ੁਰੂਆਤ ਕੀਤੀ ਸੀਗੀ। ਮੈਂ ਇੱਥੋਂ ਕੌਂਸਲਰ ਦੀ ਇਲੈਕਸ਼ਨ ਲੜੀ ਵਾਰਡ ਨੰਬਰ ਛਪੰਜਾ ਤੋਂ। ਮੈਨੂੰ ਠੀਕ ਠੀਕ ਪਰਿਣਾਮ ਆਏ, ਪਰ ਮੈਂ ਲੋਕਾਂ ਨੇ ਮੈਨੂੰ ਨਿੰਦਿਆ ਨਹੀਂ। ਫਿਰ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਉੱਨੀ ਦੇ ਦੌਰਾਨ ਮੈਨੂੰ ਡਿਸਟ੍ਰਿਕਟ ਯੂਥ ਪ੍ਰੈਜ਼ੀਡੈਂਟ ਲਗਾਇਆ ਗਿਆ ਆਪਣੀ ਪਾਰਟੀ ਵੱਲੋਂ ਤੇ ਮੈਂ ਉਹ ਵੀ ਆਪਣੀ ਬਖੂਬੀ ਆਪਣੀ ਸੇਵਾ ਨਿਭਾਈ। ਫਿਰ ਉਸ ਤੋਂ ਬਾਅਦ ਪਾਰਟੀ ਤੋਂ ਫਿਰ ਮੈਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਟਿਕਟ ਤੋਂ ਲੜਾਇਆ ਗਿਆ ਹਲਕਾ ਦਾਖਾ ਤੋਂ ਐਮ ਐਲ ਏ ਕੈਂਡੀਡੇਟ ਵਜੋਂ। ਮੈਂ ਆਪਣੀ ਉਹ ਵੀ ਡਿਊਟੀ ਨਿਭਾਈ ਔਰ ਮੈਂ ਇਮਾਨਦਾਰੀ ਨਾਲ ਲੜਿਆ ਔਰ ਮੈਂ ਵਿਕਿਆ ਬੈਠਿਆ ਨਹੀਂ ਅੱਜ ਤੱਕ। ਔਰ ਇਸੇ ਤਰ੍ਹਾਂ ਇਸ ਨੂੰ ਨਿਰੰਤਰ ਜਾਰੀ ਕਰਦਿਆਂ ਮੈਂ ਫਿਰ ਦੁਬਾਰਾ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜੀ ਔਰ ਉਸ ਦੇ ਵਿੱਚ ਵੀ ਮੈਂ ਆਪਣਾ ਆਪਣੇ ਜਿਹੜੀ ਸੱਚਾਈ ਦੇ ਰਾਹ ਤੇ ਆਪਣੇ ਚੱਲਦਿਆਂ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਔਰ ਮੈਂ ਉੱਥੇ ਵੀ ਵਿਕਿਆ ਬੈਠਾ ਨਹੀਂ, ਕੋਈ ਕੰਪਰੋਮਾਈਜ਼ ਨਹੀਂ ਕੀਤਾ, ਸਰੈਂਡਰ ਨਹੀਂ ਕੀਤਾ। ਮੈਂ ਇਲੈਕਸ਼ਨ ਸਹੀ ਢੰਗ ਨਾਲ ਲੜੀ ਔਰ ਮੈਂ ਲੋਕਾਂ ਨੂੰ ਜਿਹੜਾ ਵਾ ਇੱਕ ਸਹੀ ਜਿਹੜੀ ਦਿਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲੇ ਸਮਾਂ ਲੱਗ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਡੇ ਵਰਗੇ ਬੰਦਿਆਂ ਦੀਆਂ ਗੱਲਾਂ ਇਹ ਮਾਡਲ ਲਾਗੂ ਹੋ ਗਿਆ, ਸਹੀ ਢੰਗ ਨਾਲ ਲੋਕੀ ਚੁਣ ਕੇ ਲੋਕ ਅੱਗੇ ਲਿਆਉਣ ਲੱਗ ਪਏ, ਤਾਂ ਆਪਣੇ ਆਪ ਹੀ ਤੁਸੀਂ ਮੈਨੂੰ ਸਹੀ ਕਹੋਗੇ ਯਾਰ ਵੀ ਬੰਦਾ ਕੰਮ ਦੀ ਗੱਲ ਤਾਂ ਆਹੀ ਕਰਦਾ ਸੀਗਾ, ਇਹਨੇ ਫਾਲਤੂ ਦੀਆਂ ਮਸ਼ਹੂਰੀਆਂ ਨਹੀਂ ਕੀਤੀਆਂ, ਤੁਹਾਡਾ ਵਕਤ ਨਹੀਂ ਖਰਾਬ ਕੀਤਾ, ਤੁਹਾਨੂੰ ਖਰੀਦਿਆ ਨਹੀਂ, ਤੁਹਾਨੂੰ ਤੁਹਾਡਾ ਨੁਕਸਾਨ ਤਾਂ ਨਹੀਂ ਮੈਂ ਕੀਤਾ ਕੋਈ ਹੁਣ ਤੱਕ, ਮੈਂ ਤੁਹਾਨੂੰ ਪਰੇਸ਼ਾਨ ਤਾਂ ਨਹੀਂ ਕੀਤਾ। ਮੈਂ ਇੰਨੀ ਗੱਲ ਕੀਤੀ ਹੈ ਵੀ ਯਾਰ ਚੰਗ ਚੰਗੀ ਤਰ੍ਹਾਂ ਜਿਹੜੀ ਹੈ ਉਹਦੀ ਇੱਕ ਤਰ੍ਹਾਂ ਦਾ ਚੰਗਾ ਜਿਹੜਾ ਢੰਗ ਤਰੀਕੇ ਨਾਲ ਉਹਨੂੰ ਨਿਰੀਖਣ ਕਰੋ, ਉਹਦਾ ਉਹਨੂੰ ਰਿਸਰਚ ਕਰੋ, ਤੁਹਾਡਾ ਕੈਂਡੀਡੇਟ ਵਾਕਈ ਕਾਬਲ ਕੈਂਡੀਡੇਟ ਹੈ ਕਿ ਐਵੇਂ ਝੂਠ ਦਾ ਬਲੰਦਾ ਤਾਂ ਨਹੀਂ, ਕਿਤੇ ਕਿਤੇ ਜੁਮਲੇਬਾਜ਼ ਤਾਂ ਨਹੀਂ।
ਕੁਝ ਦੇਖੋ ਤਾਂ ਸਹੀ ਨਾ। ਔਰ ਜੇ ਮੈਂ ਜੇ ਗੱਲ ਕਰਦਾ ਤੇ ਮੈਂ ਮਤਲਬ ਡੈਫੀਨੇਟ ਕਰਾਂਗਾ ਵੀ, ਮੈਂ ਜਿੱਤ ਕੇ ਕਿਉਂ ਨਹੀਂ ਕਰਾਂਗਾ? ਮੈਂ ਕੰਮ ਕਰਨ ਵਾਸਤੇ ਹੀ ਆਇਆ ਤੁਹਾਡੇ ਕੋਲੇ। ਜੇ ਮੈਂ ਨਾ ਕਰਨੇ ਹੁੰਦੇ ਤਾਂ ਮੈਂ ਘਰੇ ਬਹਿ ਜਾਣਾ ਸੀਗਾ, ਠੀਕ ਹੈ ਨਾ?
ਬਿਲਕੁਲ
ਮੈਂ ਆਰਾਮ ਫਰਮਾਣਾ ਸੀ, ਮੈਂ ਕਿਉਂ ਆਰਾਮ ਫਰਮਾਵਾਂ? ਮੈਂ ਤੁਹਾਡੇ ਲਈ ਖੜ ਗਿਆ, ਮੈਂ ਖੜਾਂਗਾ, ਔਰ ਤੁਸੀਂ ਮੇਰੇ ਲਈ ਖੜਨ ਦੀ ਕੋਸ਼ਿਸ਼ ਕਰੋ।
ਬਿਲਕੁਲ ਬਿਲਕੁਲ ਜੀ
ਤੁਸੀਂ ਵੋਟਾਂ ਪਾ ਦਿਓ, ਮੈਨੂੰ ਜਿਤਾ ਦਿਓ। ਮੈਂ ਕਹਿੰਦਾ ਮਜਾਲ ਹੀ ਨਹੀਂ, ਆਹ ਕੰਮ ਤਾਂ ਮੈਂ ਕਰ ਹੀ ਦੇਣੇ ਨੇ ਨਾ, ਇਹ ਤਾਂ ਮੈਂ ਕਰੂੰਗਾ, ਮੈਂ ਧਾਰ ਕੇ ਆਇਆ।
ਜੀ। ਤੁਸੀਂ ਹਾਂਜੀ, ਤੁਸੀਂ ਜ਼ਿਕਰ ਕੀਤਾ ਗੱਲ ਦਾ ਕਿ ਤੁਹਾਡਾ ਇੱਕ ਮਾਡਲ ਹੈ ਜਿਹੜਾ ਤੁਹਾਡੇ ਤੁਹਾਡੇ ਮਾਡਲ ਨੂੰ ਲੋਕ ਅਪਣਾਉਣ, ਲੋਕ ਆ ਤੁਹਾਨੂੰ ਵੋਟ ਪਾਉਣ, ਤੁਹਾਡਾ ਮਾਡਲ ਹੈ ਲਾਗੂ ਹੋਵੇਗਾ।
ਹਾਂ ਬਿਲਕੁਲ। ਹਾਂ,
ਮਾਡਲ ਕੀ ਹੈ ਤੁਹਾਡਾ?
ਮਾਡਲ ਮੇਰਾ ਇਹ ਹੈ, ਘੱਟ ਪੈਸਿਆਂ ਦੇ ਵਿੱਚ ਚੰਗੇ ਢੰਗ ਤਰੀਕੇ ਨਾਲ, ਬਿਨਾਂ ਸ਼ਰਾਬ ਤੋਂ, ਬਿਨਾਂ ਪੈਸੇ ਤੋਂ, ਬਿਨਾਂ ਲਾਲਚ ਤੋਂ, ਬਿਨਾਂ ਝੂਠੇ ਲਾਰਿਆਂ ਤੋਂ ਇਲੈਕਸ਼ਨਾਂ ਜਿੱਤਣ ਲੋਕ, ਔਰ ਵੋਟਾਂ ਖਰੀਦੀਆਂ ਨਾ ਜਾਣ, ਔਰ ਵੋਟਾਂ ਦਾ ਜਿਹੜਾ ਵਾ ਘਾਣ ਨਾ ਕੀਤਾ ਜਾਵੇ।
ਜੀ
ਬੜੀ ਮੁਸ਼ਕਲ ਵੋਟ ਦਾ ਰਾਈਟ ਮਿਲਿਆ ਸਾਨੂੰ। ਅਸੀਂ ਕੀ ਕੀਤਾ, ਲੋਕਾਂ ਨੇ ਕੀ ਕੀਤਾ, ਉਹਨੂੰ ਕੀ ਹੈ ਐਵੇਂ ਵੇਚਣਾ ਸ਼ੁਰੂ ਕਰ ਦਿੱਤਾ। ਇੱਕ ਮੈਨੂੰ ਆਂਟੀ ਮਿਲੇ ਮੇਰੀ ਕੈਂਪੇਨ ਦੇ ਦੌਰਾਨ, ਕਹਿੰਦੇ ਵੀ ਪੰਜ ਹਜ਼ਾਰ ਰੁਪਇਆ ਬੇਟਾ ਅਸੀਂ ਇੱਕ ਵੋਟ ਦਾ ਲਵਾਂਗੇ, ਚਾਰ ਵੋਟਾਂ ਸਾਡੇ ਘਰੇ, ਵੀਹ ਹਜ਼ਾਰ ਰੁਪਈਆ। ਉਹ ਮੈਂ ਕਿਹਾ ਮਾਤਾ ਜੀ ਮੈਂ ਤਾਂ ਦੋ ਰੁਪਈਏ ਨਹੀਂ ਦੇਣੇ, ਕਿਉਂ ਦੇਵਾਂ? ਮੈਂ ਤੁਹਾਨੂੰ ਗਲਤ ਥੋੜ੍ਹਾ ਨਾ ਪਾਣਾ ਕਿਤੇ ਰਾਹ। ਨਾ ਨਾ ਨਾ, ਮੈਂ ਕਿਹਾ ਵੀ ਪੰਜ ਹਜ਼ਾਰ ਰੁਪਇਆ ਮੰਨ ਲਓ ਇੱਕ ਵੋਟ ਦਾ ਹੋ ਗਿਆ ਤੁਹਾਡਾ, ਪੰਜ ਸਾਲ ਇੱਕ ਹਜ਼ਾਰ ਰੁਪਈਆ ਮਹੀਨਾ, ਇੱਕ ਹਜ਼ਾਰ ਰੁਪਇਆ ਸਾਲ ਦਾ ਹੋ ਗਿਆ ਹੈ ਨਾ, ਅੱਸੀ ਰੁਪਈਆ ਮਹੀਨਾ, ਸਾਢੇ ਤਿੰਨ ਰੁਪਈਏ ਰੋਜ਼।
ਜੀ
ਉਹ ਯਾਰ ਤੁਹਾਡੇ ਤੋਂ ਤਾਂ ਸਸਤਾ ਹੀ ਕੁਛ ਨਹੀਂ ਰਹਿ ਗਿਆ ਲੀਡਰਾਂ ਲਈ।
ਬਿਲਕੁਲ
ਕਿੱਡੀ ਮਾੜੀ ਗੱਲ ਹੈ ਵੀ ਸਾਢੇ ਤਿੰਨ ਰੁਪਈਏ ਰੋਜ਼ ਨੂੰ ਆਪਾਂ ਨੂੰ ਯਾਰ ਖਰੀਦ ਲਿਆ ਅਗਲੇ ਨੇ। ਫਿਰ ਉਸ ਤੋਂ ਬਾਅਦ ਸਾਡਾ ਜੋ ਮਰਜ਼ੀ ਕਰੇ, ਸਾਡੇ ਬੱਚੇ ਬੇਰੁਜ਼ਗਾਰ ਕਰ ਦੇਵੇ, ਸਾਡੇ ਬੱਚਿਆਂ ਨੂੰ ਐ ਕੁੱਟੇ ਮਾਰੇ ਹੈ, ਕੋਈ ਪੁੱਛਣ ਵਾਲਾ ਨਹੀਂ। ਫਿਰ ਤੁਹਾਡਾ ਇਲਾਜ ਨਾ ਦੇਵੇ ਤੁਹਾਨੂੰ, ਤੁਸੀਂ ਕੋਈ ਨਹੀਂ ਹੋਈ ਨਹੀਂ ਕਹਿ ਸਕਦੇ ਹੈਂ।
ਬਿਲਕੁਲ
ਫਿਰ ਤੁਹਾਡੇ ਨਾਲ ਜਿਹੜਾ ਮਰਜ਼ੀ ਅਗਲਾ ਮਨ ਕਰੇ ਉਵੇਂ ਕਰ ਦੇਣ। ਫਿਰ ਤੁਸੀਂ ਕਹਿੰਦੇ ਹੋ ਯਾਰ ਅਸੀਂ ਨਿਰਾਸ਼ ਹੋ ਗਏ, ਅਸੀਂ ਬੇਵਸ ਹਾਂ।
ਜੀ
ਬੇਵਸ ਕਿਉਂ? ਗਲਤ ਜਗ੍ਹਾ ਵੋਟ ਭੁਗਤ ਗਈ ਤਾਂ ਹੀ ਹੋਏ ਹੋ ਨਾ, ਸਹੀ ਜਗ੍ਹਾ ਭੁਗਤਾਓ।
ਬਿਲਕੁਲ ਬਿਲਕੁਲ। ਤੁਹਾਨੂੰ ਹਾਂਜੀ, ਜੇ ਤੁਸੀਂ ਉਮੀਦਵਾਰ ਹੋ, ਬਾਕੀ ਵੀ ਵੱਡੀਆਂ ਪਾਰਟੀਆਂ ਦੇ ਉਮੀਦਵਾਰ ਨੇ, ਲੋਕ ਤੁਹਾਨੂੰ ਵੋਟ ਪਾਉਣ, ਤਾਂ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਤੁਹਾਨੂੰ ਬਾਕੀ ਉਮੀਦਵਾਰਾਂ ਨਾਲੋਂ ਤੁਹਾਨੂੰ ਵੱਖ ਕਰਦੀ ਹੈ?
ਹੂੰ ਹਾਂ ਹਾਂ, ਮੈਨੂੰ ਬਿਲਕੁਲ ਵੱਖ ਕਰਦੀ ਹੈ। ਤੁਸੀਂ ਆਪ ਹੀ ਐਨਾਲਿਸਿਸ ਦੇਖ ਲੈਣਾ ਹੁਣ ਮਹੀਨੇ ਤੱਕ ਕੀ ਚੱਲਣਾ। ਲੋਕਾਂ ਦੇ ਵੱਡੇ ਵੱਡੀਆਂ ਫਲੈਕਸਾਂ ਦਿਖਣੀਆਂ ਤੁਹਾਨੂੰ, ਮਸ਼ਹੂਰੀਆਂ ਦਿਖਣਗੀਆਂ ਵੱਡੀਆਂ ਵੱਡੀਆਂ, ਪੰਜ ਪੰਜ ਸੌ ਬੰਦਾ ਨਾਲ ਤੁਰਿਆ ਫਿਰੂਗਾ ਹੈ, ਉਹ ਕੁਛ ਵਿੱਚ ਪੇਡ ਵਰਕਰ ਹੋਣਗੇ। ਉਹ ਫਿਰ ਕੀ ਹੈ, ਉਹ ਤੁਹਾਡੇ ਘਰਾਂ ਜਾ ਕੇ ਤੁਹਾਨੂੰ ਕਹਿਣਗੇ ਆ ਗਏ ਜੀ ਅਸੀਂ, ਹਾਰ ਪਾ ਦਿਓ। ਕਈ ਤਾਂ ਹਾਰ ਹੀ ਪਹਿਲਾਂ ਫੜਾ ਜਾਂਦੇ ਨੇ, ਹਾਰ ਪਾ ਦਿਓ। ਫਿਰ ਉਸ ਤੋਂ ਬਾਅਦ ਕਹਿਣਗੇ ਠੰਡਾ ਪਿਲਾਓ, ਚਾਹ ਪਿਲਾਓ। ਖਰਚਾ ਨਹੀਂ ਹੁੰਦਾ। ਲੋਕਾਂ ਦੀ ਸੇਵਾ ਕਰਨੀ ਹੈ, ਤੁਸੀਂ ਗਲ ਗੁੱਠਾ ਦੇ ਕੇ ਥੋੜ੍ਹਾ ਨਾ ਕਰਨੀ ਹੈ। ਇੰਨਾ ਇੰਨਾ ਤੁਸੀਂ ਇਲੈਕਸ਼ਨ ਫੰਡ ਇਕੱਠਾ ਕਰ ਲੈਣਾ, ਉਸ ਤੋਂ ਬਾਅਦ ਲੋਕਾਂ 'ਤੇ ਲਾ ਦੇਣਾ ਕੁਛ, ਫਿਰ ਬਾਕੀ ਪੈਸੇ ਅੰਦਰ ਕਰਕੇ ਕਹਿ ਦੇਣਾ ਵੀ ਅਸੀਂ ਜੀ ਲੋਕਾਂ ਲਈ ਲੜ ਰਹੇ ਹਾਂ। ਕਾਹਦਾ ਲੋਕਾਂ ਲਈ ਲੜ ਰਹੇ? ਜੇ ਸੇਵਾ ਕਰਨੀ ਹੈ ਨਾ, ਐਕਚੁਅਲ ਸੇਵਾ ਕਰੋ। ਤੁਸੀਂ ਫਾਲਤੂ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਨਾ, ਗਲ ਗੁੱਠੇ ਦੇ ਕੇ ਫੰਡ ਇਕੱਠੇ ਕਰਕੇ ਨਾ ਇਲੈਕਸ਼ਨ ਲੜੋ।
ਮਤਲਬ ਤੁਹਾਡਾ ਇਹ ਕਹਿਣਾ ਵਾ ਕਿ ਜੋ ਪੈਸਾ ਵਰਤਿਆ ਜਾਂਦਾ ਵਾ ਉਹ ਪੈਸੇ ਦੀ ਇੱਕ ਤਰ੍ਹਾਂ ਬਰਬਾਦੀ ਹੋ ਰਹੀ ਵੀ ਹੈ।
ਬਿਲਕੁਲ ਬਰਬਾਦੀ ਹੈ। ਆਮ ਘਰਾਂ ਦੇ ਬੱਚਿਆਂ ਦੇ ਵਿਆਹ ਹੋ ਸਕਦੇ ਹੈ, ਲੋਕਾਂ ਨੂੰ ਰੋਜ਼ਗਾਰ ਦੇ ਸਕਦਾ ਹੈ, ਤੁਸੀਂ ਲੋਕਾਂ ਦਾ ਢਿੱਡ ਭਰ ਸਕਦੇ ਹੋ। ਤੁਸੀਂ ਇਹ ਜੇ ਦਾਨ ਕਰਨਾ ਨਾ, ਇਹੋ ਜਿਹਾ ਕੋਈ ਪੈਸਾ ਖਰਾਬ ਕਰਨਾ, ਗੁਪਤ ਦਾਨ ਕਰੋ, ਲੋਕਾਂ ਨੂੰ ਪਤਾ ਵੀ ਨਾ ਲੱਗੇ ਵੀ ਤੁਹਾਡਾ ਉਮੀਦਵਾਰ ਆ ਕੇ ਤੁਹਾਡੇ ਲਈ ਕੁਝ ਚੰਗਾ ਕਰ ਗਿਆ। ਰੌਲਾ ਪਾਉਣ ਦੀ ਲੋੜ ਨਹੀਂ। ਐ ਨਹੀਂ ਆ ਵੀ ਆਪਾਂ ਧਾਰਮਿਕ ਸਥਾਨਾਂ 'ਤੇ ਮੱਥੇ ਟੇਕੀਏ ਤੇ ਉਸ ਤੋਂ ਬਾਅਦ ਆਪਾਂ ਰੱਬ ਨੂੰ ਭੁੱਲ ਜਾਈਏ ਜਿੱਤਣ ਤੋਂ ਬਾਅਦ, ਹੈ ਵੀ ਉਹਨਾਂ ਦਿਨਾਂ 'ਚ ਜਾਈਏ, ਹੈ ਉਹ ਮਸ਼ਹੂਰੀ ਥੋੜ੍ਹਾ ਨਾ ਕਰਨੀ ਹੈ। ਇਹ ਤਾਂ ਗੁਪਤ ਕੰਮ ਹੁੰਦੇ ਨੇ। ਤੁਸੀਂ ਜਾਓ, ਮੱਥਾ ਟੇਕੋ, ਆ ਜਾਓ। ਪਰਮਾਤਮਾ ਨੂੰ ਸਭ ਪਤਾ ਹੈ, ਉਸਕੋ ਸਭ ਦਿਖਤਾ ਹੈ।
ਬਿਲਕੁਲ। ਅਸਾ ਤੁਹਾਡੇ ਵੱਲੋਂ ਕੋਈ ਵੀ ਫਲੈਕਸ ਹੋਲਡਿੰਗ, ਪੋਸਟਰ, ਸਟਿੱਕਰ, ਝੰਡੇ ਕਿਸੇ ਚੀਜ਼ ਦੀ ਵਰਤੋਂ ਨਹੀਂ ਕੀਤੀ ਜਾਵੇਗੀ?
ਡੈਫੀਨੇਟ ਮੈਂ ਨਹੀਂ ਕੀਤੀ। ਮੈਂ ਬਿਲਕੁਲ ਆਪਣੇ ਪੈਂਫਲੇਟ ਹੀ ਵੰਡਾਂਗਾ ਔਰ ਡਿਜੀਟਲ ਪ੍ਰਚਾਰ ਕਰ ਰਿਹਾ ਮੈਂ। ਮੈਂ ਮੋਬਾਈਲ 'ਤੇ ਲੋਕਾਂ ਨੂੰ ਭੇਜ ਰਿਹਾ, ਆਪਣੇ ਜਿਹੜੇ ਵੀ ਸੋਸ਼ਲ ਮੀਡੀਆ ਸਾਈਟਸ ਨੇ ਉਹਨਾਂ 'ਤੇ, ਆਪਣੇ ਪਲੇਟਫਾਰਮਸ 'ਤੇ ਆਪਾਂ ਨੂੰ ਭੇਜ ਰਿਹਾ, ਤਾਂ ਕਿ ਘੱਟ ਖਰਚਾ ਹੋਵੇ। ਲੋਕਾਂ ਨੂੰ ਕੀ ਹੈ, ਘੱਟ ਪੈਸਿਆਂ 'ਤੇ ਇਲੈਕਸ਼ਨ ਲੜਾਉਣੀ ਚਾਹੁੰਦੇ ਹਾਂ। ਮੇਰੇ ਵਰਗੇ ਕਈ ਬੱਚੇ, ਨੌਜਵਾਨ ਗੱਭਰੂ ਉੱਭਰ ਕੇ ਆਉਣ ਅੱਗੇ, ਉਹ ਫ੍ਰੀ ਵਿੱਚ ਜਿੱਤਣ, ਫ੍ਰੀ 'ਚ ਲੋਕਾਂ ਦੇ ਕੰਮ ਕਰਨ। ਮੈਂ ਕਹਿੰਦਾ ਕਿਆ ਕਿਆ ਬਾਤ ਹੋ ਜਾਣੀ ਹੈ। ਤੁਸੀਂ ਦੇਖੋ ਤਾਂ ਸਹੀ, ਇਹ ਗੱਲ 'ਚ ਸਕੂਨ ਕਿੰਨਾ ਮਿਲਦਾ ਵੀ ਫ੍ਰੀ 'ਚ ਯਾਰ ਬੰਦਾ ਯਾਰ ਸਾਡੇ ਲਈ ਜਿੱਤ ਗਿਆ, ਫ੍ਰੀ 'ਚ ਲੋਕੀ ਕੰਮ ਕਰ ਰਹੇ, ਤੁਹਾਨੂੰ ਹੋਰ ਕੀ ਚਾਹੀਦਾ?
ਬਿਲਕੁਲ
ਤੁਹਾਨੂੰ ਤੁਸੀਂ ਜਿਹੜਾ ਭ੍ਰਿਸ਼ਟ ਲੀਡਰਾਂ ਨੂੰ ਤਾਂ ਭਿੰਡਦੇ ਹੋ, ਇਹਨਾਂ ਨੇ ਵਾਕਈ ਤੁਹਾਡੇ ਲਈ ਨਹੀਂ ਕੁਛ ਕੀਤਾ। ਮੈਂ ਵੀ ਉਹਨਾਂ ਦੇ ਵਿੱਚ ਇੱਕ ਹਾਂ ਵੀ ਭ੍ਰਿਸ਼ਟ ਲੋਕਾਂ ਨੂੰ ਭੰਡਣ ਵਾਲਾ। ਕਿਉਂ ਭੰਡ ਰਿਹਾ? ਮੈਂ ਵੀ ਦੇਖ ਲਿਆ ਯਾਰ, ਵੀ ਮੈਂ ਦੇਖਿਆ ਯਾਰ ਭ੍ਰਿਸ਼ਟ ਲੋਕ ਨੇ ਯਾਰ, ਇਹਨਾਂ ਨੇ ਕੀਤਾ ਕੁਛ ਨਹੀਂ, ਇਹਨਾਂ ਦੇ ਹਿੱਸੇ ਦੀਆਂ ਜਿਹੜੀਆਂ ਅਸੀਂ ਗਾਲਾਂ ਖਾ ਰਹੇ ਹਾਂ, ਇਹਨਾਂ ਨੂੰ ਬੋਲ ਰਹੇ ਹਾਂ। ਉਹ ਬੱਚੇ ਸਾਡੇ ਨਿਰਾਸ਼ ਹੋ ਕੇ ਬਾਹਰਲੇ ਮੁਲਕਾਂ 'ਚ ਚਲੇ ਗਏ, ਹਨਾ?
ਜੀ।
ਲੋਕਾਂ ਦਾ ਰਿਹਾ ਕੁਛ ਨਹੀਂ, ਬਹੁਤ ਬੁਰੇ ਹਾਲ ਹੈ। ਤੁਸੀਂ ਯਕੀਨ ਮੰਨੋਗੇ, ਲੋਕ ਡਿਪਰੈਸ਼ਨ ਦੇ ਵਿੱਚ ਨੇ, ਪਤਾ ਨਹੀਂ ਕਿਵੇਂ ਜ਼ਿੰਦਗੀ ਜੀ ਰਹੇ ਨੇ।
ਬਿਲਕੁਲ
ਫਿਰ ਵੀ ਹਿੰਮਤ ਹੈ ਵੀ ਲੋਕ ਮਤਲਬ ਕਿ ਜੀ ਰਹੇ ਨੇ। ਫਿਰ ਉਸ ਤੋਂ ਬਾਅਦ ਲੋਕਾਂ ਕੋਲ ਰੁਜ਼ਗਾਰ ਨਹੀਂ, ਰੋਟੀ ਨਹੀਂ, ਭੋਜਨ ਤੇ ਹਮਲਾ, ਪਤਾ ਨਹੀਂ ਕਿਹੜੇ ਕਿਹੜੇ ਹਮਲੇ ਹੋ ਗਏ। ਆਮ ਬੰਦਾ ਤਾਂ ਗੈਪ ਹੀ ਹੋ ਗਿਆ। ਇਹ ਬਸ ਚੰਦ ਕੁ ਦਿਨਾਂ ਦੀ ਗੱਲ ਹੈ, ਲੋਕ ਮਤਲਬ ਕਿ ਵੋਟਾਂ ਦੇ ਨਾਮ ਤੋਂ ਵੀ ਡਰਿਆ ਕਰਨਗੇ।
ਬਿਲਕੁਲ ਜੀ।
ਹਾਂ, ਪਰ ਤੁਸੀਂ ਵੋਟ ਜ਼ਰੂਰ ਪਾਓ, ਵੱਧ ਤੋਂ ਵੱਧ VOTING ਕਰੋ, ਪਰ ਸਹੀ ਇਮਾਨਦਾਰੀ ਇਲੈਕਸ਼ਨ 'ਚ ਜਿਹੜੀਆਂ ਮਤਲਬ ਕਿ ਕੈਂਡੀਡੇਟ ਨੂੰ ਵੋਟ ਕਰੋ।
ਬਿਲਕੁਲ ਜੀ।
ਧੰਨਵਾਦ।
ਸੋ ਸਾਡੇ ਨਾਲ ਸੀਗੇ ਸਿਮਰਨਦੀਪ ਸਿੰਘ, ਜਿਨ੍ਹਾਂ ਨੂੰ ਜੋ ਆਜ਼ਾਦ ਉਮੀਦਵਾਰ ਵਜੋਂ ਇਲੈਕਸ਼ਨ ਚੋਣਾਂ ਲੜਦੇ ਪਏ ਨੇ ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ, ਜੋਸ਼ ਨਾਲ ਭਰੇ ਹੋਏ ਨੇ। ਨਵੀਆਂ ਗੱਲਾਂ ਵਾ, ਨਵੀਆਂ ਗੱਲਾਂ ਕਹਿਣੀਆਂ ਵਾ ਕਿ ਮੈਂ ਕਿਸੇ ਤਰ੍ਹਾਂ ਦਾ ਵੀ ਉਹਨਾਂ ਦਾ ਕਹਿਣਾ ਕਿ ਪੋਸਟਰ ਜਾਂ ਫਿਰ ਡਿਜੀਟਲ ਪ੍ਰਿੰਟਿੰਗ ਹੀ ਪ੍ਰਚਾਰ ਹੋਵੇਗਾ, ਕਿਸੇ ਤਰ੍ਹਾਂ ਦਾ ਕੋਈ ਝੰਡਾ ਡੰਡਾ, ਕੋਈ ਸਟਿੱਕਰ ਜਾਂ ਕੋਈ ਵੱਡੀਆਂ ਵੱਡੀਆਂ ਫਲੈਕਸਾਂ ਦਾ ਇਸਤੇਮਾਲ ਨਹੀਂ ਕੀਤਾ ਜਾਵੇਗਾ। ਲੋਕਾਂ ਦਾ ਪੈਸਾ ਲੋਕਾਂ ਦੀ ਜੇਬ 'ਚ ਹੀ ਰਹਿਣਾ ਚਾਹੀਦਾ ਵਾ। ਔਰ ਇਹਨਾਂ ਵੱਲੋਂ ਕਹਿਣਾ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਦੀ ਵੋਟ ਨਹੀਂ ਖਰੀਦਣੀ ਚਾਹਾਂਗਾ। ਮੈਂ ਜੋ ਮੌਜੂਦਾ ਉਮੀਦਵਾਰ ਹੈ, ਮੌਜੂਦਾ ਉਮੀਦਵਾਰਾਂ ਨੂੰ ਵੀ ਇਹਨਾਂ ਨੇ ਖਰੀਆਂ ਖਰੀਆਂ ਸੁਣਾਈਆਂ, ਤੁਸੀਂ ਸੁਣਿਆ ਹੀ ਹੋਵੇਗਾ। ਸੋ ਕਮੈਂਟਾਂ ਵਿੱਚ ਤੁਸੀਂ ਵੀ ਦੱਸੋ ਕਿ ਕਿਸ ਤਰ੍ਹਾਂ ਦਾ ਤੁਹਾਡੇ ਜੋ ਤੁਹਾਨੂੰ ਇਹ video ਲੱਗੀ ਹੈ, ਕਿਸ ਤਰ੍ਹਾਂ ਦਾ ਲੱਗੇ। ਸਿਮਰਨਦੀਪ ਸਿੰਘ ਦੇ ਵਿਚਾਰ ਤੁਹਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।